ਹਾਂਜੀ ਵੀ ਮਿੱਤਰੋ, ਕੀ ਹਾਲ ਚਾਲ? ਉਮੀਦ ਕਰਦੇ ਹਾਂ ਓਕੇ ਹੋਣਗੀਆਂ ਰਿਪੋਰਟਾਂ ਤੇ ਘਰ ਪਰਿਵਾਰ ਜਾਨਵਰ ਵੀ ਬਈ ਸਾਰਿਆਂ ਦੇ ਓਕੇ ਹੋਣਗੇ। ਲੋ ਜੀ, ਕਾਫੀ ਚਿਰਾਂ ਬਾਅਦ ਕਰ ਰਹੇ ਹਾਂ ਵਲੌਗ ਦੀ ਸਟਾਰਟਿੰਗ ਤੇ ਅੱਜ ਦਾ ਵਲੌਗ ਆਪਾਂ ਲੈ ਕੇ ਆਉਣੀਆਂ ਨੇ ਬਈ ਉਹ ਧੁੱਪ ਜਾ ਲਵਾਉਣ ਵਾਲੀਆਂ ਡੋਲੀਆਂ ਬਾਈ ਰਾਜਵੀਰ ਸਿਆੜ ਤੋਂ। ਹੁਣ ਪਏ ਨੇ ਸਾਰੇ ਪੱਟੇ ਤੇ ਬਾਕੀ ਤੁਹਾਨੂੰ ਪਤਾ ਹੀ ਆ ਵਲੌਗ ਕਿਸ ਕਾਰਨ ਕਰਕੇ ਨਹੀਂ ਪਾ ਰਹੇ ਸੀਗੇ। ਤੇ ਚਲੋ ਹੁਣ ਵਿਹਲੇ ਆ। ਬਾਕੀ ਲੱਠੇ ਵੀ ਬਹੁਤ ਨਵੇਂ ਲਿਆਂਦੇ, ਬਥੇਰੇ ਨਵੇਂ ਸੱਪ ਕੱਢ ਤੇ। ਤੇ ਦੇਖਦੇ ਆ ਹੋਰ ਵੀ ਕੁਝ ਕਰਾਂਗੇ ਨਵਾਂ। ਚਲੋ ਫਿਰ ਅੱਜ ਦਿਖਾਉਂਦੇ ਆ ਤੁਹਾਨੂੰ ਡੋਲੀਆਂ ਤੇ ਬਾਈ ਉਹਨਾਂ ਦਾ ਵਲੌਗ। ਬਾਜ ਮਹਾਰਾਜ ਹੁਣ ਤਾਂ ਸੋਹਣਾ ਹੋ ਗਿਆ। ਆ ਵੀ ਬੱਚੀ ਵੱਡੀ ਹੋ ਗਈ ਆਪਣੀ। ਇਹ ਤੋਂ ਪਤਾ ਲੱਗਦਾ ਵੀ ਵਲੌਗ ਪਾਏ ਨੂੰ ਬਹੁਤ ਟਾਈਮ ਹੋ ਗਿਆ। ਲਓ ਜੀ, ਲਓ ਜੀ, ਲਓ ਜੀ, ਜਾਨਵਰ ਦਿਖਾਈਏ ਤੁਹਾਨੂੰ ਛੱਡ ਕੇ। ਲਓ ਵੀ ਕਰੋ ਚੈੱਕ, ਨਵੇਂ ਪੁਰਾਣੇ ਬਾਹਲੇ ਕਰਤੇ। ਬਾਕੀ ਦੇਖਦੇ ਆ ਕੋਈ ਕਰਾਂਗੇ ਹੇਠ ਉੱਤੇ ਹੋਰ। ਹਾਂਜੀ, ਕਰੋ ਚੈੱਕ। ਇਹਨੂੰ ਤਾਂ ਪਛਾਣ ਹੀ ਲਿਆ ਹੋਊ ਸਾਰਿਆਂ ਨੇ। ਬਸ ਇਹ ਨੇ ਕੁਛ ਪਰਿੰਦੇ, ਬਾਕੀ ਦੇਖਦੇ ਆ ਜੋ ਵੀ ਹੋਰ ਬਣਿਆ ਕਰਦਾ ਸਰਿਆ ਸਾਤੋਂ। ਆਹ ਦੇਖੋ, ਹੁਣ ਹੋ ਖੜ ਜਾ। ਟੈਂ ਟੜਾਂ। ਇਹ ਵੀ ਬਾਈ ਚੱਕਣਾ ਯਾਰ ਇੱਕ ਅੱਧੇ ਦਿਨ ਤੱਕ। ਉੱਚੀ ਵੱਡੀਆਂ ਮਦੀਨਾ ਪੱਟ ਤਾ ਇਹ ਵੀ ਬਾਈ ਉਹਨਾਂ ਤੋਂ ਟੋਕਰਿਆਂ ਰੱਖਣ ਵਾਲੀ ਬਣਵਾਵਾਂਗੇ। ਤੇ ਉਦਾਂ ਦਾ ਓਕੇ ਆ ਰਿਪੋਰਟ ਸਾਰੀ, ਜਾਨਵਰ ਸੈੱਟ ਨੇ ਬਸ ਯਾਰ, ਹੋਰ ਕੀ ਚਾਹੀਦਾ। ਇਹ ਮਦੀਨਾ ਨੇ ਸਾਰੀਆਂ ਨਰ ਉੱਪਰ ਆਪਾਂ ਟਾਂਡ ਚ ਕਰਤੇ, ਸ਼ਾਇਦ ਤੁਹਾਨੂੰ ਦਿਖਾਇਆ ਹੋਊ ਜਾਲ ਉਹ। ਬਾਕੀ ਕੁਝ ਹੋਰ ਵੀ ਪਰਿੰਦੇ ਆਏ ਨੇ ਤੇ ਸਾਰੀਆਂ ਨਿਊ ਐਂਟਰੀਜ਼ ਵਾਲੀਆਂ ਵੀਡੀਓ ਕਿਸੇ ਹੋਰ ਦਿਨ ਪਾਵਾਂਗੇ। ਚਲੋ ਅੱਜ ਤੁਹਾਨੂੰ ਓਵਰਵਿਊ ਦੇ ਦਈਏ ਸਾਰਾ। ਇਹ ਚ ਵੱਡੇ ਨਰ ਸ਼ਿਫਟ ਕਰਤੇ, ਆਪਣਾ ਆਹ ਖਾਲੀ ਕਰਤਾ, ਇਹ ਚ ਡੋਲੀਆਂ 'ਚ ਸ਼ਿਫਟ ਕਰਤੇ ਜੋੜੇ। ਕੁਛ ਕੁ ਨੇ, ਕੁਛ ਕੁ ਲੱਠਿਆਂ ਦੇ ਜੋੜੇ, ਕੁਛ ਕੁ ਲੱਠਿਆਂ ਦੇ ਜੋੜੇ, ਜਿਵੇਂ ਇੱਕ ਆਹ, ਇੱਕ ਆਹ, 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 ਆਹ। ਇਹਨਾਂ ਦਾ ਸ਼ੌਕ ਕਿਸੇ ਦਿਨ ਵਿਹਲੇ ਟਾਈਮ ਕਰਾਵਾਂਗੇ ਆਪਾਂ ਚੈਰੀ। ਤੇ ਉਸ ਤੋਂ ਬਾਅਦ ਜੀ ਮਾਲਕੋ, ਅੱਛਾ, ਉਹ ਵੀ ਦਿਖਾਉਣੀ ਆ। ਲਿਆਂਦੇ ਆਪਾਂ ਸਰਾਜੀ ਜੋਗੀ ਤੇ ਆ ਕੱਟਣੀ ਪਊ ਇੱਥੋਂ। ਇਹ ਮਝੈਲ ਓਨਾ ਟਾਈਮ ਨਹੀਂ ਕੱਢਣਾ।
ਹਾਂ, ਕੀ ਫਿਰ ਬਣਦਾ ਜੁੜਦਾ?
ਹਾਂਜੀ ਸਰ, ਕਿਵੇਂ ਲੱਗੇ ਜੀ? ਓਕੇ ਨੇ ਰਿਪੋਰਟਾਂ? ਹਾਂਜੀ ਵੀਰੇ, ਕੀ ਹਾਲ ਚਾਲ ਨੇ ਜੀ?
ਵਧੀਆ ਜੀ ਵਧੀਆ, ਤੁਸੀਂ ਸੁਣਾਓ ਕਿਵੇਂ?
ਹੋਰ ਠੀਕ ਠਾਕ?
ਵਧੀਆ।
ਉਹ ਫਿਰ ਘਰ ਤਾਂ ਸਾਡਾ ਆਰਡਰ ਤਿਆਰ ਹੈ।
ਹਾਂ, ਲੈ ਵੀ ਮਿੱਤਰੋ, ਇਹ ਆ ਵੀਰ ਸਾਡਾ ਜਤਨ ਕੁੱਪ ਤੋਂ। ਵੀਰ ਸਾਡਾ ਬਲੌਗ ਵੀ ਬਣਾਉਂਦਾ, ਪਿੱਛੇ ਜੇ ਬੰਦ ਕਰਤਾ ਸੀ, ਹੁਣ ਕਿਹਾ ਇਹਨੂੰ ਭਾਈ ਬਲੌਗ ਬਣਾਇਆ ਕਰ, ਸੋਹਣੇ ਬਣਾਉਂਦਾ ਬਲੌਗ ਇਹ। ਤੇ ਆ ਬਾਈ ਹੁਣਾਂ ਦੀਆਂ ਦੋ ਡੋਲੀਆਂ ਤਿਆਰ ਕਰਕੇ ਦਿੱਤੀਆਂ ਨੇ ਇਹ, ਠੀਕ ਆ। ਚਾਹੇ ਇਹਨੂੰ ਨਵੀਂ ਚੀਜ਼ ਕਹਿ ਲਓ, ਚਾਹੇ ਜਿਵੇਂ ਵੀ ਕਹਿ ਲਓ, ਹਨਾ। ਤੇ ਬਾਈ ਹੁਣਾਂ ਨੂੰ ਹੀ ਪੁੱਛ ਦਿੰਦੇ ਆ ਕਿਵੇਂ ਲੱਗਦਾ, ਕੀ ਸਿਸਟਮ ਆ ਬਈ?
ਨਹੀਂ, ਸਿਰਾ ਹੀ ਗੱਲਬਾਤ ਹੋ ਗਈ ਵੀਰੇ ਪੂਰੀ।
ਵਧੀਆ ਹੋ ਗਈ।
ਹਾਂ ਬਾਈ ਪੂਰਾ।
ਹਾਂ, ਐਤਕੀ ਚੱਲ ਆਪਾਂ ਨੇ ਸਟਿੱਕਰ ਵਗੈਰਾ ਹੁਣ ਨਵੇਂ ਬਣਵਾ ਤੇ, ਵੱਡੇ ਸਟਿੱਕਰ ਲਾ ਦਿਆ ਕਰਾਂਗੇ ਵੱਡੀਆਂ ਡੋਲੀਆਂ ਤੇ, ਠੀਕ ਆ। ਤੇ ਕੁਛ ਨਵਾਂ ਕਰਨ ਦੀ ਟਰਾਈ ਕਰਦੇ ਰਹੀਦਾ ਵੀ ਕੁਛ ਨਾ ਕੁਛ ਨਵਾਂ ਹੁੰਦਾ ਰਹੇ, ਹਨਾ। ਜਿਵੇਂ ਆ ਪਾਣੀ ਪੂਣੀ ਦੇਣ ਨੂੰ ਜਿਵੇਂ ਮਰਜ਼ੀ ਕਬੂਤਰਾਂ ਨੂੰ ਬੰਦਾ ਰੱਖ ਕੇ ਪੈਰ ਪਾਣੀ ਦੇਈ ਜਾਂਦਾ ਵਾ, ਹਨਾ। ਤੇ ਹੋਰ ਵੀ ਕਿਸੇ ਭਰਾ ਨੂੰ ਬਈ ਸਮਾਨ ਦੀ ਲੋੜ ਆ, ਜਦੋਂ ਮਰਜ਼ੀ ਕੰਟੈਕਟ ਕਰ ਸਕਦਾ, ਹਨਾ। ਫੋਨ ਨੰਬਰ ਆਪਣਾ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ, ਜਿਵੇਂ ਕਿ 88729 36702, 88729 36705। ਹੁੰਜਣ ਸੰਜ ਇੰਟਰਪ੍ਰਾਈਜ਼ ਸਿਆੜ, ਪਿੰਡ ਸਿਆੜ ਆ ਵੀਰੇ ਆਪਣਾ, ਨੇੜੇ ਰਾੜਾ ਸਾਹਿਬ, ਜ਼ਿਲ੍ਹਾ ਲੁਧਿਆਣਾ। ਆਪਾਂ ਜਿੱਥੇ ਕੰਮ ਕਰਦੇ ਹਾਂ ਨੇੜੇ ਆਪਣੇ ਡਾਕਖਾਨਾ ਪੈਂਦਾ ਵੀਰੇ। ਕੋਈ ਵੀ ਪੁੱਛ ਕੇ ਆਉਣਾ ਹੋਵੇ, ਪਿੰਡ ਦੇ ਵਿਚਾਲੇ ਡਾਕਖਾਨਾ ਵਾ, ਠੀਕ ਆ, ਪੁੱਛ ਕੇ ਆ ਸਕਦਾ ਵਾ। ਉੱਥੇ ਨੇੜੇ ਹੀ ਆਪਣਾ ਘਰ ਆ, ਉੱਥੇ ਆਪਾਂ ਘਰੇ ਹੀ ਤਿਆਰ ਕਰਕੇ ਦਿੰਦੇ ਹਾਂ ਸਾਰਾ ਸਮਾਨ। ਤੇ ਕਿਸੇ ਵੀ ਭਰਾ ਨੂੰ ਸਮਾਨ ਦੀ ਲੋੜ ਆ, ਜਦੋਂ ਮਰਜ਼ੀ ਹੁਕਮ ਲਾ ਸਕਦਾ ਭਰਾ। ਸਾਰੇ ਭਰਾਵਾਂ ਦਾ ਮਾਣ ਤਾਣ ਕਰਕੇ ਜਿੰਨਾ ਵੀ ਹੋ ਸਕਦਾ, ਹਨਾ, ਕੋਸ਼ਿਸ਼ ਕਰੀਦੀ ਆ ਵੱਧ ਤੋਂ ਵੱਧ ਵੀ ਸਮਾਨ ਵਧੀਆ ਤਿਆਰ ਕਰਕੇ ਦਈਏ ਅਗਲੇ ਨੂੰ। ਤੇ ਬਾਕੀ ਬਾਈ ਤੁਹਾਡੇ ਭਰਾਵਾਂ ਦਾ ਸਾਥ ਆ, ਤੇ ਕਰੋ ਇੰਜੋਏ ਬਾਈ।
ਕੀ ਮੈਜ਼ਰਮੈਂਟ ਆ ਬਾਈ? ਇੱਕ ਵਾਰੀ ਇਹਦੀ ਮੈਜ਼ਰਮੈਂਟ ਵੀ ਦੱਸ ਦਿਓ।
ਇਹ ਬਾਈ ਜੀ 5 ਬਾਈ 2.5 ਆ, ਠੀਕ ਆ ਜੀ।
ਠੀਕ ਹੈ ਜੀ।
ਆਹ ਸਪੋਰਟਾਂ ਸਪੂਟਾਂ ਸਾਰੀਆਂ ਉੱਪਰੋਂ ਥੱਲੇ। ਇਹ ਬਾਈ ਐਂਗਲ 'ਚ ਵੀ ਬਣਾ ਦਈਦਾ ਵਾ, ਪੈਪ 'ਚ ਵੀ ਬਣਾ ਦਈਦਾ ਵਾ। ਜਿਹੋ ਜਿਹੀ ਭਰਾ ਦੀ ਕਿਸੇ ਦੀ ਕੋਈ ਰਿਕੁਆਇਰਮੈਂਟ ਆ, ਉਹੋ ਜਿਹੀ ਬਣਾ ਦਈਦਾ। ਜੇ ਕੋਈ ਭਰਾ ਨੂੰ ਚਾਹੀਦਾ ਵੀ ਪੈਪ 'ਚ ਬਣਾਉਣਾ, ਪੈਪ 'ਚ ਬਣਾ ਦਈਦਾ। ਜੇ ਕੋਈ ਭਰਾ ਕਹਿੰਦਾ ਵੀ ਐਂਗਲ 'ਚ ਬਣਾਉਣਾ ਤਾਂ ਐਂਗਲ 'ਚ ਬਣਾ ਦਈਦਾ। ਆਹ ਆਪਾਂ ਨੇ ਐਂਗਲ 'ਚ ਬਣਾ ਕੇ ਦਿੱਤਾ ਵਾ। ਇਹਦੇ ਨਾਲ ਦੇ ਸਪੈਸ਼ਲ ਅੱਗੇ ਇੱਕ ਬਣਾ ਕੇ ਦਿੱਤੇ ਨੇ, ਉਹ ਆਪਾਂ ਭੇਜੇ ਨੇ ਬੁੱਗੇ ਪਾਲੀਏ ਲਾਡੀ ਨੂੰ, ਤੇ ਉਹਨਾਂ ਦਾ ਵੀ ਸੇਮ ਹੀ ਸੀਗਾ। ਇਹ ਜ਼ਿਆਦਾ ਸਾਈਜ਼ ਓਵਰ ਬਣਵਾਉਣਾ, ਓਵਰ ਵੀ ਬਣਾ ਸਕਦਾ ਵਾ, ਤੇ ਘੱਟ ਬਣਾਉਣਾ, ਘੱਟ ਵੀ ਬਣ ਜੂਗਾ।
ਚਲੋ ਪਹਿਲਾਂ ਵਾਲਾ ਵਲੌਗ ਕਿਸੇ ਬੰਦੇ ਨੇ ਨਹੀਂ ਦੇਖਿਆ ਹੋਣਾ ਵੀਰੇ, ਤੇ ਕਿੰਨੇ ਤੋਂ ਲੈ ਕੇ ਕਿੰਨੇ ਖਾਨੇ ਤੱਕ ਦੀਆਂ ਡੋਲੀਆਂ ਆਪਾਂ ਤਿਆਰ ਕਰਦੇ ਆ ਤੇ ਪ੍ਰਾਈਜ਼ ਦੱਸ ਦਿਓ ਨਾਲ।
ਵੀਰੇ ਆਪਣੇ ਕੋਲ ਇੱਕ ਖਾਨੇ ਤੋਂ ਲੈ ਕੇ ਚਾਹੇ 15 ਖਾਨੇ ਵਾਲੇ ਤੱਕ ਬਣਾ ਲਓ, ਸਿੰਗਲ ਵੱਡੇ ਜਾਲ ਬਣਵਾ ਲਓ, ਉਹ ਤੁਹਾਡੀ ਆਪਣੀ ਖੁਸ਼ੀ ਆ। ਤੁਸੀਂ ਜਿਹੋ ਜਿਹੀ ਕੋਈ ਚੀਜ਼ ਕਹੋਗੇ, ਜਿਹੋ ਜਿਹੀ ਕੋਈ ਰਿਕੁਆਇਰਮੈਂਟ ਆ, ਉਹੋ ਜਿਹੀ ਚੀਜ਼ ਬਣ ਜਾਊਗੀ।
ਠੀਕ ਹੈ ਜੀ।
ਇਹਦੇ ਵਿੱਚ ਕੋਈ ਨਹੀਂ ਹੈਗਾ ਵੀ ਇੱਕ ਖਾਨੇ ਵਾਲੀ ਬਣਾਉਣਾ ਜਾਂ ਚਾਰ ਖਾਨੇ ਵਾਲੀ ਆ। ਹਰੇਕ ਚੀਜ਼ ਦਾ ਆਪਦਾ ਰੇਟ ਆ, ਹਰੇਕ ਚੀਜ਼ ਦੀ ਆਪਦੀ ਕੁਆਲਿਟੀ ਆ।
ਉਹ ਜਿਹੋ ਜਿਹਾ ਗੁੜ ਪਾ ਲਾਂਗੇ ਓਨਾ ਮਿੱਠਾ ਕਰ ਲਾਂਗੇ।
ਜਿਹੋ ਜਿਹਾ, ਹਾਂ, ਜਿਹੋ ਜਿਹਾ ਗੁੜ ਪਾ ਲਾਂਗੇ ਉਹੋ ਜਿਹਾ ਮਿੱਠਾ ਵਾ, ਹਨਾ। ਘੱਟ ਰੇਟ ਵਾਲੀ ਬਣਾਉਣੀ ਆ, ਘੱਟ ਵਾਲੀ ਵੀ ਬਣਾ ਦਾਂਗੇ, ਵੱਧ ਰੇਟ ਵਾਲੀ ਬਣਾਉਣੀ ਆ, ਵੱਧ ਵਾਲੀ ਵੀ ਬਣਾ ਦਿਆਂਗੇ, ਠੀਕ ਹੈ ਨੀ। ਬੰਦਾ ਖੁਸ਼ ਕਰੇ।
ਮੰਨ ਕੇ ਚਲੋ ਵੀ ਸਾਰਿਆਂ ਦਾ ਰਾਂਝਾ ਰਾਜੀ ਕਰਕੇ ਤੋਰਾਂਗੇ।
ਬਿਲਕੁਲ ਬਿਲਕੁਲ ਬਿਲਕੁਲ। ਆਪਾਂ ਵੈਸੇ ਵੀ ਮਤਲਬ ਕਿ ਉਹ ਸਿਸਟਮ ਹੀ ਹੈ ਨਹੀਂਗਾ, ਨਾ ਤਾਂ ਬਾਈ ਆਪਾਂ ਮਤਲਬ ਕਿਸੇ ਦੀ ਕੋਈ ਮਤਲਬ ਇਹ ਕਾਪੀ ਮਾਰਨੀ ਹੁੰਦੀ ਆ ਤੇ ਨਾ ਆਪਾਂ ਨੇ ਕਿਸੇ ਦਾ ਕੋਈ ਮਤਲਬ ਕਿ ਜੈਲਸੀ ਆਪਾਂ ਨੂੰ ਕਿਸੇ ਨਾਲ। ਬਹੁਤ ਬੰਦੇ ਭਰਾ ਕੰਮ ਕਰਦੇ ਆ ਮਾਰਕੀਟ ਦੇ ਵਿੱਚ, ਜੀ ਆਉਂਦਿਆਂ ਨੂੰ ਸਾਰੇ ਭਰਾਵਾਂ ਨੂੰ, ਠੀਕ ਆ ਨੀ। ਤੇ ਵਧੀਆ ਤਰੀਕੇ ਦਾ ਕੰਮ ਕਰਕੇ ਤਾਂ ਆਪਣੇ ਆਪ ਹੀ ਗਾਹਕ ਜੁੜਦਾ ਵਾ, ਠੀਕ ਆ ਕਿ ਨਹੀਂ?
ਸਹੀ ਗੱਲ ਹੈ।
ਹਾਂ, ਤੇ ਆਪਾਂ ਕਿਸੇ ਭਰਾ ਨੂੰ ਨਾਰਾਜ਼ ਵੀ ਨਹੀਂ ਕਰਦੇ ਕਦੀ, ਠੀਕ ਹੈ ਜੀ। ਤੇ ਮਹਾਰਾਜ ਰੱਖੇ ਸੁੱਖ ਤੇ ਅਗਲੇ ਵੀਡੀਓ ਨਾਲ ਮਿਲੇ।
ਬਾਕੀ ਵੀਰੇ ਤਿਆਰ ਹੋਈ ਜਾਂਦੀਆਂ ਨੇ।
ਹਾਂਜੀ,
ਇੱਕ ਵੀਰੇ ਬੰਦਾ ਉਹ ਕੰਟੈਕਟ ਕਰਿਓ ਜਿਹੜਾ ਸਬਰ ਜੇ ਵਾਲਾ ਹੋਵੇ, ਜਾਣੀ ਸਾਡਾ ਕਹਿਣ ਦਾ ਮਤਲਬ ਕਿਉਂ ਬਾਈ ਕੋਲੇ ਆਰਡਰ ਪਹਿਲਾਂ ਜਾਣੀ 1.5 ਮਹੀਨੇ ਦੇ, ਹੁਣ ਅਸੀਂ ਪਹਿਲਾਂ ਅੰਦਰ ਬੈਠੇ ਇਹੀ ਦੇਖਦੇ ਸੀਗੇ ਵੀ 1.5 ਮਹੀਨੇ ਤੱਕ ਦੇ ਆਰਡਰ ਪਏ ਨੇ। ਚਲੋ ਵੀ ਆਪਦਾ ਨਾ ਉਹ ਬੰਦਾ ਸਬਰ ਜੇ ਵਾਲਾ ਆਇਓ ਜਿਹਨੇ ਕੁਆਲਿਟੀ ਲੈ ਕੇ ਜਾਣੀ ਹੈ। ਕਿਉਂ ਵੀਰੇ?
ਦੇਖੋ ਜੀ, ਕੋਈ ਵੀ ਬੰਦਾ ਮਾਰਕੀਟ 'ਚ ਕੰਮ ਸਾਰੇ ਭਰਾ ਕਰਦੇ ਨੇ। ਦੇਖੋ ਅਸੀਂ ਬਾਈ ਕੁਆਂਟੀਟੀ ਤੇ ਨਹੀਂ ਜਾਂਦੇ, ਅਸੀਂ ਤਾਂ ਕੁਆਲਿਟੀ ਤੇ ਕੰਮ ਕਰਦੇ ਹਾਂ। ਸਾਨੂੰ ਸਾਡੀ ਕੁਆਲਿਟੀ ਚਾਹੀਦੀ ਆ। ਮੇਰੇ ਕੋਲ ਗਾਹਕ ਦੋ ਘੱਟ ਵੀ ਆਉਂਦੇ ਨੇ, ਆਪਾਂ ਨੂੰ ਉਸ ਚੀਜ਼ ਨਹੀਂ ਮੈਟਰ, ਪਰ ਆਪਾਂ ਨੂੰ ਇਹ ਆ ਵੀ ਆਪਣਾ ਸਮਾਨ ਜੇ ਕਿਸੇ ਭਰਾ ਦੇ ਘਰੇ ਜਾਵੇ ਤਾਂ ਉਹਨੂੰ ਹੋਵੇ ਵੀ ਯਾਰ ਮੇਰੇ ਘਰੇ ਕੁਝ ਬਣ ਕੇ ਆਇਆ। ਤੁਹਾਡੇ ਪੈਸਿਆਂ ਦਾ ਘੱਟੋ ਘੱਟ ਤੁਹਾਡਾ ਮੁੱਲ ਮੁੜਨਾ ਚਾਹੀਦਾ ਵਾ, ਫੇਰ ਕੰਮ ਕਰੇ ਦਾ ਸਵਾਦ ਆ।
ਸਹੀ ਗੱਲ ਹੈ ਬਈ,
ਜੇ ਮੈਂ ਤੁਹਾਡੇ ਕੱਪੜੇ ਵੀ ਲਾਹ ਲਵਾਂ ਆਇਆਂ ਦੇ ਤੇ ਤੁਹਾਨੂੰ ਦਵਾਂ ਵੀ ਕੁਛ ਨਾ ਬਣਾ ਕੇ, ਫਿਰ ਉਹ ਸਵਾਦ ਵਾਲੀ ਗੱਲ ਨਹੀਂ ਹੁੰਦੀ, ਠੀਕ ਹੈ ਨਾ।
ਸਹੀ ਗੱਲ ਹੈ।
ਤੇ ਬਾਕੀ ਕੰਮ ਬਾਬੇ ਦੀ ਮਿਹਰ ਆ ਵੀਰੇ, ਠੀਕ ਆ। ਸਾਰੇ ਭਰਾਵਾਂ ਦਾ ਸਤਿਕਾਰ, ਭਰਾਵਾਂ ਦਾ ਪਿਆਰ ਆ ਤੇ ਸਾਰੇ ਭਰਾਵਾਂ ਦਾ ਧੰਨਵਾਦ ਆ। ਬਹੁਤ ਭਰਾ ਜਿਹੜੇ ਭਰਾ ਮਤਲਬ ਕਿ ਆਪਾਂ ਨੂੰ ਕੰਮ ਦਿੰਦੇ ਨੇ ਜਾਂ ਦਵਾਉਂਦੇ ਨੇ, ਉਹਨਾਂ ਦਾ ਬਹੁਤ ਤਹਿ ਦਿਲੋਂ ਧੰਨਵਾਦ ਆ ਭਰਾ, ਜਿਹੜੇ ਮਤਲਬ ਕਿ ਆਪਣੇ ਆਪਾਂ ਵੀਰੇ ਜ਼ੀਰੋ ਤੋਂ ਸਟਾਰਟ ਕਰਿਆ ਹੋਇਆ ਵਾ, ਠੀਕ ਆ ਨਾ ਜੀ।
ਹਾਂਜੀ
ਮੈਨੂੰ ਹੁਣ ਇਸ ਲਾਈਨ ਦੇ ਵਿੱਚ 8-10 ਸਾਲ ਹੋ ਗਏ, ਜ਼ੀਰੋ ਤੋਂ ਸਟਾਰਟ ਕਰਕੇ ਇੱਥੇ ਤੱਕ ਆਇਆ। ਆਪਾਂ ਕਿਸੇ ਭਰਾ ਦੀ ਕੋਈ ਨੁਕਤਾਚੀਨੀ ਨਹੀਂ ਕਰਦੇ, ਠੀਕ ਆ ਨਹੀਂ। ਸਾਰੇ ਭਰਾ ਆਪਦੇ ਆਪਦੇ ਕੰਮ 'ਚ ਪਰਫੈਕਟ।
ਹਾਂਜੀ ਵੀਰੇ। ਸੋ ਬਾਕੀ ਵੀਰੇ ਇਹੀ ਸੀਗਾ, ਬਾਕੀ ਕੰਟੈਕਟ ਕਰ ਲਿਓ ਜਿਹਨੇ ਵੀ ਵਧੀਆ ਕੁਆਲਿਟੀ 'ਚ ਜਾਣੀ ਸਾਡੀ ਜਾਨ ਦੇ ਵਿੱਚ ਤਾਂ ਵੀ ਪੂਰਾ ਸਿਰਾ ਆਈਟਮ ਆ, ਇਦੋਂ ਬਾਅਦ ਤਾਂ ਸ਼ਾਇਦ ਹੀ ਕੋਈ ਬਣਾ ਸਕੇ ਹਨਾ। ਬਾਕੀ ਹਾਂ ਨਹੀਂ, ਪਰ ਵੀ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਜਿਹਨੇ ਕੋਈ ਚੀਜ਼ ਲੈਣੀ ਆ।
ਨਹੀਂ ਚਲੋ ਵੀਰੇ, ਆਪਣੇ ਨਾਲੋਂ ਵੀ ਉੱਤੇ ਹੀ ਬੈਠੇ ਨੇ, ਠੀਕ ਆ ਨੀ। ਹਰੇਕ ਬੰਦੇ ਦਾ ਆਪਦਾ ਮਾਈਂਡ ਸੈਟ ਆ। ਹਾਂ, ਮਤਲਬ ਦੇਖੋ ਪ੍ਰਾਈਜ਼ ਮਤਲਬ ਕਿ ਇਹ ਨਹੀਂ ਹੈਗਾ ਵੀ ਆਪਾਂ ਕਿਸੇ ਬੰਦੇ ਤੋਂ ਨਜਾਇਜ਼ ਪੈਸੇ ਲੈਣੇ ਨੇ। ਕੰਮ ਕਰਕੇ ਦਊਂਗਾ, ਜਿਹੋ ਜਿਹੇ ਕੰਮ ਕਰਾਉਂਗੇ ਉਹੋ ਜਿਹੇ ਪੈਸੇ ਲੈ ਲਈਦੇ ਨੇ, ਠੀਕ ਹੈ ਜੀ।
ਹਾਂਜੀ, ਜੇ ਕਿਸੇ ਨੇ ਘੱਟ ਰੇਂਜ ਦੇ ਵਿੱਚ ਬਣਵਾਉਣਾ, ਜਾਣੀ ਕਿ ਬਈ ਕੋਈ ਖਾਲੀ ਨਹੀਂ ਮੁੜਦਾ ਉਰੋਂ, ਇੱਕ ਵਾਰੀ ਵਿਜ਼ਿਟ ਕਰ ਲਿਓ ਹਨਾ ਬਈ, ਜਿਹੜੀ ਗੱਲ ਹੈ।
ਨਹੀਂ ਨਹੀਂ ਬਾਈ, ਕੋਈ ਗੱਲ ਨਹੀਂ। ਆਪਾਂ ਤਾਂ ਭਰਾ ਬਹੁਤ ਜ਼ਿਆਦਾ ਸਬਰ ਵੀ ਕਰ ਲਈਦਾ ਤੇ ਬਾਹਲੀ ਬਾਈ ਆਪਾਂ ਆਰਗੂ ਵੀ ਨਹੀਂ ਕਰਦੇ ਕਿਸੇ ਭਰਾ ਨਾਲ ਪੈਸਿਆਂ ਪੱਖੋਂ ਵੀ, ਹਨਾ। ਆਪਾਂ ਕਹਿੰਦੇ ਆ ਵੀ ਸ਼ੌਂਕ ਕਰੇ ਹਰ ਇੱਕ ਬੰਦਾ, ਆਪਾਂ ਨੂੰ ਕੋਈ ਮਤਲਬ ਕਿ ਹੈ ਨਹੀਂਗਾ। ਕੋਈ ਗਰੀਬ ਬੰਦਾ ਵਾ, ਸ਼ੌਂਕ ਕਰਨਾ ਚਾਹੁੰਦਾ ਵਾ, ਬੜੀ ਖੁਸ਼ੀ ਨਾਲ ਆ ਸਕਦਾ, ਉਹਨੂੰ ਖੁਸ਼ ਕਰਕੇ ਤੋਰਾਂਗੇ, ਠੀਕ ਆ।
ਬਸ ਠੀਕ,
ਜਿਵੇਂ ਵੀ ਉਹਦਾ ਰਾਂਝਾ ਹੋਊਗਾ, ਉਵੇਂ ਜਿਵੇਂ ਆਪਾਂ ਖੁਸ਼ ਕਰਕੇ ਤੋਰਾਂਗੇ।
ਚਲੋ ਠੀਕ ਹੈ ਵੀਰੇ।
ਧੰਨਵਾਦ ਬਾਈ, ਸਤਿ ਸ਼੍ਰੀ ਅਕਾਲ।
ਲਓ ਜੀ ਹੁਣ ਕਰੀਏ ਲੋਡ ਆਪਾਂ ਵੀ ਤੇ ਮਿਲਦੇ ਆਂ ਫਿਰ।
ਹਾਂ।